ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਬਣ ਮੱਝ ਵਿਕਾਊ ਹੈ ਜੀ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਅੰਗਰੇਜ਼ ਸਿੰਘ ਨੰਬਰਦਾਰ ਜੀ, ਪਿੰਡ ਨੈਣੇਵਾਲ, ਭਦੌੜ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਹਾਂਜੀ, ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈਂਦਾ ਜੀ? ਠੀਕ ਹੈ ਜੀ। ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਜੀ ਆਪਣੇ?
ਸਹਿਣਾ ਭਦੌੜ ਜੀ, ਛੰਨਾ ਗੁਲਾਬ ਸਿੰਘ।
ਠੀਕ ਹੈ, ਸਹਿਣਾ ਭਦੌੜ। ਠੀਕ ਹੈ ਜੀ।
ਹਾਂਜੀ,
ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ ਜੀ, ਕਿਵੇਂ ਸੂਏ?
ਮੱਝ ਤੀਜੇ ਸੂਏ ਵਾਸਤੇ ਗੱਭਣ ਜੀ, ਸਾਢੇ ਚਾਰ ਮਹੀਨੇ ਦੀ ਗੱਭਣ, ਚੈੱਕ ਪਾਸ ਹੈ ਜੀ।
ਠੀਕ, ਸਾਢੇ ਚਾਰ ਮਹੀਨੇ ਦੀ ਚੈੱਕ ਕਰਵਾਈ ਹੋਈ ਤੁਹਾਡੀ
ਹਾਂਜੀ, ਆਪਣੀ ਕਰਾਈ ਹੋਈ ਆ, ਅਗਲਾ ਆਪਦੀ ਕਰਾ ਕੇ ਲਈ, ਡਾਕਟਰ ਲਿਆ ਗਿਆ ਉਹਦਾ ਨਾਲ।
ਅਗਲਾ ਉਹਦੇ। ਠੀਕ ਹੈ ਜੀ,
ਹਾਂ, ਸੀਲ ਸਾਊ ਆ ਜੀ, ਠੰਡੀ ਸੀਲ ਆ ਪੂਰੀ ਵਧੀਆ।
ਠੀਕ ਹੈ। ਰੇਟ ਭਰਾ ਦਾ
ਰੇਟ ਆਪਾਂ ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਹੀ ਹੋਊਗਾ ਜੀ?
ਜਾਇਜ਼ ਹੀ ਹੋਊਗਾ ਜੀ। ਹਾਂ, ਬੱਚਾ ਹੈ ਨਹੀਂ ਜੀ।
ਬੱਚਾ ਬੁੱਚਾ ਤਾਂ ਨਹੀਂ? ਤੋਰ ਦੋ ਭਰਾ। ਲਓ ਭਰਾ, ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ
ਚਾਰ ਕਿਲੋ ਦੁੱਧ ਆ ਜੀ, ਦੋਨੇ ਟਾਈਮ ਖੁਸ਼ ਹੋ ਕੇ ਮਿਲਦੀ ਚਾਹ।
ਚਾਰ ਕਿਲੋ ਦੁੱਧ ਆ, ਸਾਢੇ ਚਾਰ ਮਹੀਨੇ ਦੀ ਗੱਭਣ। ਠੀਕ ਹੈ ਜੀ। ਤੋਰਾ ਤਾਰਾ ਤਾਂ ਤੁਹਾਨੂੰ ਦਿਖਾ ਦਿੰਦੇ ਆ। ਜ਼ਿਮੀਂਦਾਰ ਭਰਾ ਬਾਈ। ਤੇ ਬਾਈ ਵਪਾਰ ਪੂਰ ਦਾ ਕੰਮ ਤਾਂ ਨਹੀਂ ਹੋਗਾ ਆਪਣਾ?
ਨਹੀਂ, ਵਪਾਰ ਤਾਂ ਨਹੀਂ ਕਰਦੀ ਮੱਝ ਜੀ।
ਘਰੇਲੂ ਘਰ ਮੱਝ ਆ ਭਰਾ, ਕੋਈ ਵਪਾਰ ਦਾ ਕੰਮ ਨਹੀਂ। ਠੀਕ ਹੈ ਨਾ, ਜ਼ਿਮੀਂਦਾਰ ਭਰਾ। ਤੇ ਚੈੱਕ ਕਰ ਸਕਦੇ ਹੋ ਭਰਾ, ਚਾਹੇ ਦੋ ਡੰਗ ਚਾਹੇ ਚਾਰ ਡੰਗ ਚੋ ਕੇ ਲੈ ਜਾਓ। ਹਾਂਜੀ, ਠੀਕ ਹੈ ਜੀ,
ਹਾਂਜੀ, ਆਪਦੀ ਤਸੱਲੀ ਕਰ ਲਈ ਅਗਲਾ, ਚਾਰ ਡੰਗ ਚੋਲੇ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ ਤੋਰਾ ਤਾਰਾ, ਚੰਗੀ ਪਲੀ ਪਲੋਸੀ ਹੈ।
ਹਾਂਜੀ
ਠੀਕ ਹੈ ਜੀ, ਚੈੱਕ ਕਰਵਾ ਸਕਦੇ ਹੋ। ਲਿਆ ਭਰਾ ਸਾਹਮਣੇ ਲਿਆ ਬੜੀ ਜੀ ਨਾ ਵੀਡੀਓ ਮੈਂ ਲੇਵੇ ਚੰਗੀ ਤਰ੍ਹਾਂ ਦਿਖਾ ਦਿੰਦੇ ਆ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਤੋਰਾ ਤਾਰਾ ਕਰਮਾਂ ਬਲੀ ਦਾ। ਉਸ ਵੀ ਦਿਖਾਣੇ ਫੇਸ। ਲਓ ਜੀ, ਬਾਈ ਦੀ ਚੈੱਕ ਕਰਵਾਈ ਵੀ ਭਰਾ, ਤੁਸੀਂ ਕਰਵਾ ਸਕਦੇ ਹੋ। ਰੋਕ ਲਈ ਮਾੜਾ ਜਿਹਾ, ਮੈਨੂੰ ਆਹ ਦਿਖਾ ਦੇ ਥਾਂ ਤੁਹਾਨੂੰ। ਲਓ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਜ਼ੂਮ ਹੋਰ ਕਰ ਦਿੰਦੇ ਆ। ਲਓ ਜੀ, ਥਣ ਚਾਰ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ। ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.